ਮਹਾਂਨਗਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਸੋ ਮਾਡਲ ਹਾਊਸ ਗਣੇਸ਼ ਮੰਦਿਰ ਦੇ ਵਿੱਚ ਚੋਰੀ ਦੀ ਘਟਨਾ ਸਾਹਮਣੇ ਆਈ, ਜਿੱਥੇ ਕਿ ਰਾਤ 2 ਵਜੇ ਚੋਰਾਂ ਨੇ ਮੰਦਿਰ ਨੂੰ ਨਿਸ਼ਾਨਾ ਬਣਾਇਆ ਤੇ ਮੰਦਿਰ ਦੇ ਵਿੱਚੋਂ ਨਕਦੀ ਸਮੇਤ ਗਲੇ ਦਾ ਹਾਰ ਲੈ ਕੇ ਫਰਾਰ ਹੋ ਗਏ। ਹਾਲਾਂਕਿ ਉੱਥੇ ਲੱਗੇ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਵਿਅਕਤੀ ਮੰਦਿਰ 'ਚ ਦਾਖਲ ਹੋ ਕੇ ਵਾਰਦਾਤ ਕਰਦਾ ਹੋਇਆ ਨਜ਼ਰ ਵੀ ਆ ਰਿਹਾ। ਸੋ ਕੁਲਵਿੰਦਰ ਭੰਡਾਰੀ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਪੰਡਿਤ ਮੰਦਿਰ ਗਿਆ ਤਾਂ ਦੇਖਿਆ ਕਿ ਚੋਰ ਤਿਜੋਰੀ ਅਤੇ ਅਲਮਾਰੀ ਤੋੜ ਕੇ ਨਕਦੀ ਲੈ ਕੇ ਭੱਜ ਗਏ। ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ। ਹਾਲਾਂਕਿ ਇਸ ਦੇ ਵਿੱਚ ਚੋਰ ਦਾ ਚਿਹਰਾ ਸਾਫ਼ ਨਜ਼ਰ ਨਹੀਂ ਆ ਰਿਹਾ। ਵਿਅਕਤੀ ਨੇ ਦੱਸਿਆ ਕਿ ਹੋਰ ਸੀਸੀਟੀਵੀ ਕੈਮਰੇ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਸੋ ਵਿਅਕਤੀ ਨੇ ਦੱਸਿਆ ਕਿ ਉਸ ਨੂੰ ਸ਼ੱਕ ਹੈ ਕਿ ਨਸ਼ੇੜੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੋ ਸਕਦਾ ਹੈ।
राजमणि झा। सवेरे में आया 6 बजे मंदिर खोलन।
ਜੀ।
ਜੋ ਮੰਦਿਰ ਮੈਂ ਖੋਲਿਆ, ਅੰਦਰ ਵੜਦੇ ਦੇਖਿਆ ਕਿ ਜਸਟ ਫੰਕਲਾ ਡਿੱਗਿਆ ਸੀ।
ਜੀ। ਜੀ।
ਆਗੇ ਨਿਕਲ ਜਦੋਂ ਆਗੇ ਉਸਨੇ ਦੇਖਿਆ ਸਰ ਅਲਮਾਰੀ ਖੁੱਲੀ ਆ, ਫਿਰ ਉਸ ਤੋਂ ਅੱਗੇ ਗਏ, ਗੋਲਕ ਟੁੱਟਿਆ ਹੋਇਆ, ਸ਼ੀਸ਼ੇ ਖੁੱਲੇ ਹੋਏ, ਸਾਰੇ ਬਿਖਰੇ ਹੋਏ, ਹਾਰ ਉੜ ਸਾਰਾ ਮੰਦਿਰ ਦਾ ਸਮਾਨ ਸਭ ਬਿਖਰਿਆ ਹੋਇਆ।
ਜੀ। ਜੀ। ਅੱਛਾ ਜੀ। ਜੀ। ਜੀ।
ਫਿਰ ਮੈਨੂੰ ਦਿਮਾਗ ਲੱਗਿਆ, ਮੈਂ ਕਿ ਚੋਰੀ ਹੋਈ। ਮੈਂ ਫਿਰ ਫੋਨ ਕੀਤਾ ਸਾਰੇ ਨੂੰ, ਫਿਰ ਸਾਡੇ ਮੁਹੱਲਾ ਵਾਸੀ ਅੰਕਲ ਭਾਈ ਸਾਹਿਬ ਸਾਰੇ ਨੂੰ, ਫਿਰ ਸਾਰੇ ਆਏ ਆ।
ਜੀ। ਅੱਛਾ ਜੀ।
ਠੀਕ ਹੈ, ਦੇਖੀਏ, ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ।
ਜੀ।
ਪੁਲਿਸ ਵਾਲਿਆਂ ਨੇ ਆ ਕੇ ਫਿਰ ਸਾਰੇ ਕਾਰਵਾਈ ਕਰਕੇ ਪੁਲਿਸ ਮਤਲਬ ਕਿ ਅੱਧਾ ਪੌਣ ਘੰਟੇ ਬਾਅਦ, ਅੱਧੇ ਘੰਟੇ ਤੇ ਆ ਗਈ ਹੈ।
ਮਤਲਬ ਜੀ।
ਚੀਜ਼ ਦਾ ਕਿ ਹਾਲਾਂਕਿ ਅੱਜ ਤੱਕ ਕਦੀ ਸਾਡੇ ਮੰਦਿਰ 'ਚ ਕੁਝ ਨਹੀਂ ਹੋਇਆ ਸੀ।
ਜੀ।
ਇਹ ਪਹਿਲੀ ਵਾਰੀ ਹੈ।
ਪਹਿਲੀ ਵਾਰ ਏਦਾਂ ਹੋਇਆ ਕਿ ਸਾਰੇ ਪੈਸੇ ਪੂਸੇ ਜਿਹੜੇ ਸੀ ਭਗਵਾਨ ਦੇ ਜਿਹੜੇ ਹਾਰ ਹੂਰ ਸਭ ਉਹਨਾਂ ਨੇ ਚੱਕ ਕੇ ਲੈ ਗਏ।
ਅੱਛਾ ਜੀ।
ਅਲਮਾਰੀ ਵਿੱਚ ਫਿਰ ਪੈਸੇ ਪਏ ਸੀ, ਉਹ ਵੀ ਚੱਕ ਕੇ ਲੈ ਗਏ ਆ।
ਅੱਛਾ ਜੀ।
ਜਿਹੜੇ ਗੱਲੇ 'ਚ ਭਾਨ ਛੱਡ ਗਿਆ ਵਾ।
ਚਾਂਦੀ ਦਾ ਸਮਾਨ।
ਹਾਂ, ਠੀਕ ਹੈ ਨਾ, ਗੱਲੇ ਦਾ ਸਾਰਾ ਸਾਰੇ ਨੋਟ ਨੂਟ ਜਿਹੜੇ ਵੀ ਸੀ ਤੋੜ ਤਾਰ ਕੇ ਸਾਰੇ ਲੈ ਗਏ।
ਜੀ।
ਭਗਵਾਨ ਜੀ ਦੀ ਮੂਰਤੀ ਦੇ ਜਿਹੜੇ ਹਾਰ ਉਹਨਾਂ ਸਭ ਚੱਕ ਕੇ ਲੈ ਗਏ।
ਜੀ।
ਮੇਰੇ ਅਲਮਾਰੀ ਵੀ ਥੋੜੇ ਪੈਸੇ ਪਏ ਸੀ ਸ਼ਿਵ ਜੀ ਮੂਰਤੀ ਸਥਾਪਨਾ ਵਾਸਤੇ, ਉਹ ਵੀ ਚੱਕ ਕੇ ਲੈ ਗਏ ਆ।
ਠੀਕ।
ਜ਼ਿਆਦਾ ਅੱਜ ਕੱਲ੍ਹ ਦਾ ਟਾਈਮ ਮੈਂ ਦੇਖ ਕੇ ਹੈਰਾਨ ਆ ਕਿ ਇਹ ਇੰਨਾ ਲੋਕੀ ਗਿਰ ਸਕਦੇ ਆ ਕਿ ਮੰਦਿਰ ਤੱਕ ਨੂੰ ਨਹੀਂ ਛੱਡਦੇ ਆ, ਔਰ ਭਗਵਾਨ ਦੇ ਜਿਹੜਾ ਮੂਰਤੀ ਉੱਤੇ ਜਿਹੜਾ ਹਾਰ ਪਏ ਸੀ, ਹਾਰ ਵੀ ਚੱਕ ਕੇ ਲੈ ਗਏ।
ਜੀ। ਜੀ।
ਇੰਨਾ ਬੰਦਾ ਗਿਰ ਸਕਦਾ, ਇਸ ਤੋਂ ਜ਼ਿਆਦਾ ਕੀ ਕਰ ਸਕਦਾ?
ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਆ ਜੀ?
ਉਹਨਾਂ ਨੂੰ ਕਹਿੰਦੇ ਮਾੜਾ ਜਿਹਾ ਚੰਗੀ ਤਰ੍ਹਾਂ ਦੇਖ ਕੇ ਇਹਨੂੰ ਨਾ ਫੜਿਆ ਜਾਏ ਬੰਦੇ ਨੂੰ, ਠੀਕ ਹੈ ਨਾ, ਕਿਉਂਕਿ ਮੰਦਿਰ ਨੂੰ ਨਹੀਂ ਛੱਡਦੇ, ਗੁਰਦੁਆਰਾ ਨੂੰ ਨਹੀਂ ਛੱਡਦੇ, ਕੀ ਕਰ ਸਕਦੇ ਆ?
ਜੀ।
ਸੀਸੀਟੀਵੀ ਫੋਟੋ ਆਈ ਹੈਗੀ ਹੈ, ਲੇਕਿਨ ਕਲੀਅਰ ਨਹੀਂ ਨਾ ਇੰਨੀ ਹੈਗੀ।
ਕਲੀਅਰ ਨਹੀਂ ਆ ਰਹੀ ਭਾਜੀ, ਚੈੱਕ ਕਰਦੇ ਪਏ ਹਲੇ, ਉਹ ਆਏ ਪੁਲਿਸ ਵਾਲੇ, ਉਹ ਚੈੱਕ ਕਰਦੇ ਪਏ।
ਜੀ।
ਇੰਦਰ ਭੰਡਾਰੀ। ਇਹ ਸਵੇਰੇ ਪੰਡਤ ਜੀ ਆਏ ਨੇ, ਇਹਨਾਂ ਨੇ ਅੰਦਰ ਗਏ ਨੇ ਤੇ ਦੇਖਿਆ ਇੱਧਰੋਂ ਇਹ ਟੁੱਟਾ ਪਿਆ ਬਾਹਰ ਆ, ਅਗਲਾ ਸਟੈਂਡ ਬਾਹਰ ਪਿਆ ਵਾ।
ਜੀ। ਜੀ।
ਅੰਦਰ ਗਏ ਤੇ ਅੰਦਰ ਵੇਖਿਆ ਗੱਲਾ ਵੀ ਟੁੱਟਾ ਪਿਆ, ਗੱਲੇ ਚੋਂ ਪੈਸੇ ਪੂਸੇ ਤੇ ਭਾਨ ਤੇ ਨਹੀਂ ਲਈ, ਜਿਹੜੇ ਰੁਪਈਏ ਸੀ ਉਹ ਸਾਰੇ ਲੈ ਗਏ ਨੇ।
ਜੀ। ਅੱਛਾ ਜੀ।
ਬਾਰੀ 'ਚ ਜਿਹੜੇ ਰੁਪਈਏ ਪਏ ਸੀ ਉਹ ਵੀ ਲੈ ਗਏ ਨੇ।
ਜੀ।
ਇਹ ਅਸੀਂ ਦੇਖਦੇ ਹਾਂ ਮੁੰਡਾ ਹੈਗਾ, ਫੋਟੋ 'ਚ ਆਇਆ, ਲੇਕਿਨ ਉਹ ਕਲੀਅਰ ਨਹੀਂ ਆ ਰਿਹਾ ਹੈਗਾ।
ਜੀ। ਮਤਲਬ ਕਿ
ਨਹੀਂ, ਸ਼ੱਕ ਨਹੀਂ ਕਹਿ ਸਕਦੇ, ਬੰਦਾ ਤੇ ਉੱਦਾਂ ਉਹਦੇ 'ਚ ਆਉਂਦਾ, ਲੇਕਿਨ ਸ਼ਕਲ ਨਹੀਂ ਨਾ ਸਾਫ਼ ਆ ਰਹੀ, ਸ਼ਕਲ ਸਾਫ਼ ਨਹੀਂ ਆ ਰਹੀ।
ਜੀ।
ਉਹ ਵੇਖਿਆ ਅਸੀਂ, ਸਭ ਕੁਝ ਪਤਾ ਲੱਗਦਾ ਪਿਆ ਵਾ, ਲੇਕਿਨ ਹੁਣ ਬਾਕੀ ਕੈਮਰਿਆਂ 'ਚ ਦੇਖਦੇ ਹਾਂ, ਕਿਸੇ ਸ਼ਕਲ ਆ ਜਾਵੇ, ਹੋਰ ਵੀ ਚੈੱਕ ਕਰਦੇ ਹਾਂ।
ਜੀ। ਜੀ। ਜੀ।
ਇਹ 2 ਕੁ ਵਜੇ ਦੀ ਗੱਲ ਆ, 1:50 ਦੀ ਹੈਗੀ ਹੈ ਗੱਲ।
ਅੱਛਾ ਜੀ। ਕਿੱਦਾਂ?
ਗੁਰਦੁਆਰਿਆਂ 'ਚ ਵੀ ਇਹੋ ਹੀ ਹਾਲ ਹੋ ਰਿਹਾ, ਮੰਦਿਰ 'ਚ ਵੀ ਇਹੀ ਹੋ ਰਿਹਾ। ਇਹ ਪਹਿਲੀ ਵਾਰੀ ਹੋਇਆ ਸਾਡੇ ਮੰਦਿਰ 'ਚ, 35 ਸਾਲ 'ਚ ਪਹਿਲੀ ਵਾਰੀ ਇਹ ਕੰਮ ਹੋਇਆ ਵਾ, ਨਹੀਂ ਤੇ ਕਦੀ ਹੋਇਆ ਹੀ ਨਹੀਂ ਸੀ ਹੈਗਾ।
ਜੀ। ਮਤਲਬ ਕਿ ਜੀ।
ਨਸ਼ਾ ਕਰਨ ਵਾਲੇ ਨੇ ਇਹ ਉਹੀ ਇਹ ਕੰਮ ਕਰ ਸਕਦੇ ਨੇ, ਹੋਰ ਤੇ ਕੋਈ ਹੈ ਨਹੀਂ ਇੱਥੇ ਮੁਹੱਲੇ 'ਚ ਕੋਈ ਵੀ ਇੱਦਾਂ ਦਾ ਬੰਦਾ, ਨਾ ਕੋਈ ਬਾਹਰੋਂ ਹੀ ਕੋਈ ਆਇਆ।
ਜੀ। ਜੀ।
ਇਹ ਹੁਣ ਫੋਟੋ ਵੇਖਾਂਗੇ ਤੇ ਪਤਾ ਲੱਗੂਗਾ।
ਜੀ।